ਬੰਦ ਨਾ ਕਰੀਂ 1 ਮਿੰਟ, ਲਿਫਟ ਤਾਂ ਚੱਕ ਇਹਦੀ। ਅੜਦਾ ਤਾਂ ਨਹੀਂ ਗਾ? ਸ਼ਾਫਟ ਦੇਖ ਲਈਂ। ਚੱਕ ਦੇ, ਚੱਕ ਦੇ, ਚੱਕ ਦੇ। ਹਾਂ, ਲਿਫਟ ਹੋਰ ਚੱਕ ਦੇ, ਹੋਰ ਚੱਕ ਦੇ ਲਿਫਟ। ਬਸ। ਹਾਂ, ਇਹ ਪਤਾ ਕੀ ਡਿਆ, ਪਾਈਪ ਨਹੀਂ ਉੱਚੀ ਹੋ ਗਈ, ਪਿੱਛੇ ਪਾਣੀ ਨਹੀਂ ਜਾਂਦਾ ਇਹਦੇ ਵਿੱਚ। ਤੇ ਹੁਣ ਉੱਚੀ ਚੱਕਤੀ, ਹੁਣ ਪਾਣੀ ਜਾਊਗਾ ਪਿੱਛੇ, ਵਿੱਚ ਭਰ ਜੂਗੀ ਪਾਈਪ ਸਾਰੀ। ਇੱਥੇ ਹਵਾ ਰਹਿ ਜਾਂਦੀ ਪਾਈਪ ਦੇ ਵਿੱਚ। ਲਓ ਵੀ ਮਿੱਤਰੋ, ਆਪਾਂ ਦਿਖਾਉਂਦੇ ਆ ਕਿਵੇਂ ਪੱਖਾ ਚੱਲਦਾ। ਇੱਧਰ ਜਿਹੜੀ ਪਾਈਪ ਹੈ ਨਾ, ਪਾਈਪ ਦੇ ਵਿੱਚ ਹਵਾ ਰਹਿ ਜਾਂਦੀ, ਉਹ ਸਪੇਸ ਜਦੋਂ ਬਣ ਜਾਂਦਾ ਹਵਾ ਦਾ ਵਿੱਚ, ਉਹਦਾ ਕਰਕੇ ਸੂਟਾ ਇਹਦਾ ਚੰਗੀ ਤਰ੍ਹਾਂ ਵੱਜਦਾ ਨਹੀਂਗਾ ਤੇ ਪਾਣੀ ਡੈਮ ਦੇ ਵਿੱਚ ਸਿੱਧਾ ਖਿੱਚਿਆ ਨਹੀਂ ਜਾਂਦਾ ਗਾ। ਬਾਹਲੀਆਂ ਪੈਣਗੀਆਂ। ਆਪਾਂ ਹੁਣ ਦਿਖਾਉਂਦੇ ਆ ਇਸ ਡੈਮ ਵਿੱਚੋਂ ਪਾਣੀ ਚੱਕਦੇ। ਪਹਿਲਾਂ ਇਸ ਡੈਮ ਦੀ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਕੀ ਆਪਾਂ ਦਿਖਾਇਆ ਸੀ ਨਾ ਵੀ ਪਾਣੀ ਸਟੋਰੇਜ ਕਿਵੇਂ ਕਰਕੇ ਰੱਖਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਪਾਣੀ ਇਹਦੇ 'ਚ ਕੱਢਿਆ ਕਿਵੇਂ ਜਾਂਦਾ, ਉਸ ਤੇ ਆਪਾਂ ਇਹ ਵੀਡੀਓ ਪਾ ਰਹੇ ਹੈਗੇ। ਹੁਣ ਇਸ ਨੂੰ ਪੱਖਾ ਲਾ ਕੇ ਜਿਹੜਾ ਪਾਣੀ ਬਾਹਰ ਕੱਢਾਂਗੇ। ਇਹ ਜਿਹੜਾ ਡੈਮ ਆ, ਹਜੇ ਇਦੂੰ ਜ਼ਿਆਦਾ ਘੱਟੋ ਘੱਟ 'ਚ 15-18 ਫੁੱਟ ਪਾਣੀ ਪਿਆ ਹੈਗਾ ਸਾਰਾ। ਇਹ 25 ਫੁੱਟ ਦੇ ਲਗਭਗ ਇਹ ਡੂੰਘਾ ਸਾਰਾ। ਇਹ ਅੰਡਰਗਰਾਉਂਡ ਜ਼ਮੀਨ ਦੇ ਵਿੱਚ ਹੀ ਪੱਟਿਆ ਹੋਇਆ। ਹੁਣ ਦੁਬਾਰੇ ਦੇਣੇ ਚਲਾ ਕੇ। ਲਓ ਵੀ ਮਿੱਤਰੋ, ਚੱਲ ਗਿਆ ਪੱਖਾ ਵੀ। ਚੱਲਿਆ ਬਹੁਤ ਔਖਾ ਹੈ। ਖੁਸ਼ ਹੋ ਗਿਆ ਮੁੰਡਾ ਵੀ, ਕਹਿੰਦਾ ਪੱਖਾ ਚੱਲ ਗਿਆ। ਬਹੁਤ ਟਾਈਮ ਹੋ ਗਿਆ ਸੀ ਵਿਚਾਰੇ ਨੂੰ ਮੱਥਾ ਮਾਰੀ ਜਾਂਦੇ ਨੂੰ, 1 ਘੰਟਾ ਹੋ ਗਿਆ ਤਕਰੀਬਨ ਲੱਗੇ ਪਿਆਂ ਨੂੰ। ਇਹ ਹਵਾ ਨਹੀਂ ਨਿਕਲਦੀ ਸੀ ਪਾਈਪ ਦੇ ਵਿੱਚੋਂ। ਜੇ ਲਿਫਟ ਚੱਕ ਕੇ ਪਾਈਪ ਭਰੀ ਤਾਂ ਉਸ ਤੋਂ ਬਾਅਦ ਸਾਰੇ ਪਾਣੀ ਦੀ ਭਰ ਗਈ ਪਾਈਪ। ਉਸ ਤੋਂ ਬਾਅਦ ਪੱਖੇ ਨੇ ਪਾਣੀ ਸੂਟਾ ਮਾਰ ਕੇ ਖਿੱਚ ਲਿਆ। ਹੁਣ ਤਾਂ ਬਟੇ ਦੇ ਦੇ ਕੱਢਦਾ ਪਾਣੀ। ਅਜੇ ਰੇਸ ਘੱਟ ਆਈ, ਥੋੜ੍ਹੀ ਰੇਸ ਹੋਰ ਕਰਤੀ, ਫਿਰ ਤਾਂ ਪੂਰੇ ਬਟੇ ਦੇਊਗਾ ਇਹ। ਰੇਸ ਜ਼ਿਆਦਾ ਦਿੰਦੇ ਨਾ, ਇੱਥੇ ਖੁਰਨ ਲੱਗ ਜਾਂਦਾ, ਤਾਂ ਕਰਕੇ ਨਾ ਰੇਸ ਨਹੀਂ ਜ਼ਿਆਦਾ ਦਿੱਤੀ ਗੀ। ਹੁਣ ਇਹ ਪਾਣੀ ਸਾਹਮਣੇ ਕਣਕ ਨੂੰ ਲੱਗੂਗਾ। ਇਹ ਪਾਣੀ ਸਟੋਰੇਜ ਕਰਕੇ ਰੱਖਿਆ ਹੋਇਆ ਸੀਗਾ, ਨਹਿਰ ਦਾ ਪਾਣੀ ਹੈ ਸਾਰਾ ਇਹ। ਜੇਕਰ ਇਸ ਪਾਣੀ ਨੂੰ ਉਦੋਂ ਵਿਅਰਥ ਹੀ ਕਰ ਦਿੰਦੇ, ਸਾਰਾ ਲਾ ਦਿੰਦੇ, ਤਾਂ ਹੁਣ ਫਿਰ ਮੋਟਰਾਂ ਦਾ ਲਾਉਣਾ ਪੈਣਾ ਸੀਗਾ। ਤੇ ਪਾਣੀ ਦਾ ਪਤਾ ਆਪਾਂ ਨੂੰ ਵੀ ਜਿਵੇਂ ਫਸਲ ਨੂੰ ਘਿਓ ਦੀ ਥਾਂ ਤੇ ਹੀ ਕੰਮ ਕਰਦਾ ਇੱਕ ਹਿਸਾਬ ਦਾ ਇਹ। ਬਹੁਤ ਹੀ ਜ਼ਿਆਦਾ ਫਸਲ ਨਹਿਰ ਦੇ ਪਾਣੀ ਨਾਲ ਚੰਗੀ ਚੱਲਦੀ ਹੈ ਤੇ ਝਾੜ ਵੀ ਚੰਗੇ ਦਿੰਦੀ ਹੈਗੀ। ਮੋਟਰਾਂ ਦਾ ਪਾਣੀ ਹੈ ਜਿਹੜਾ, ਉਹ ਫਿਰ ਥੋੜ੍ਹਾ ਜਿਹਾ ਖਰਾਬ ਵੀ ਕਰਦਾ ਫਸਲ ਨੂੰ, ਬਾਕੀ ਟਾਈਮ ਪਾਸ ਹੀ ਕਰਦਾ ਪਾਣੀ ਜਿਹੜਾ ਮੋਟਰਾਂ ਦਾ ਲਾਉਂਦੇ ਆ। ਸਹੀ ਪਾਣੀ ਤਾਂ ਨਹਿਰ ਦਾ ਹੀ ਹੁੰਦਾ, ਨਹਿਰ ਦਾ ਆਪਾਂ ਨੂੰ ਪਾਣੀ ਘੱਟ ਮਿਲਦਾ ਹੈਗਾ। ਇਸ ਕਰਕੇ ਪਾਣੀ ਨੂੰ ਨਹਿਰ ਦੇ ਨੂੰ ਜਦੋਂ ਫਰੀ ਹੁੰਦਾ, ਜੇ ਮੀਂਹ ਵਗੈਰਾ ਪਏ ਆ, ਉਸ ਟਾਈਮ ਪਾਣੀ ਨੂੰ ਸਟੋਰੇਜ ਕਰਕੇ ਰੱਖ ਲਈਦਾ। ਹੁਣ ਜਿਵੇਂ ਜ਼ਰੂਰਤ ਪੈ ਗਈ ਤਾਂ ਹੁਣ ਇਸ ਪਾਣੀ ਨੂੰ ਵਰਤ ਲਿੱਤਾ ਜਾਊਗਾ।
ਰਾਜਸਥਾਨ ਦੇ ਵਿੱਚ ਤਕਰੀਬਨ 30-40% ਜਿਹੜੇ ਕਿਸਾਨ ਆ, ਉਹਨਾਂ ਦੇ ਡੱਗੀਆਂ ਬਣੀਆਂ ਹੋਈਆਂ, ਜਿਹੜੇ ਵੱਡੇ ਕਿਸਾਨ ਆ। ਜਿਹੜੇ ਛੋਟੇ ਆ, ਉਹ ਤਾਂ ਵਿਚਾਰੇ ਹੁਣ ਟਾਈਮ ਪਾਸ ਹੀ ਕਰਦੇ ਹੈਗੇ। ਜਿਵੇਂ 40-50 ਵਿੱਘਿਆਂ ਵਾਲਾ ਆ ਗਿਆ, 2-3 ਮੁਰੱਬਿਆਂ ਵਾਲਾ, ਉਹਨਾਂ ਦੀ ਡੱਗੀਆਂ ਬਣੀਆਂ ਹੋਈਆਂ ਤੇ ਉਹ ਸਟੋਰੇਜ ਕਰਕੇ ਰੱਖ ਲੈਂਦੇ ਆ ਪਾਣੀ ਨੂੰ। ਤੇ ਛੋਟੇ ਕਿਸਾਨ ਆ ਕਈਆਂ ਦੇ, ਉਹਨਾਂ ਦੀ ਬਣੀਆਂ ਹੋਈਆਂ ਡੱਗੀਆਂ, ਤੇ ਜ਼ਰੂਰਤ ਪੈਂਦੀ ਹੈ ਪਾਣੀ ਦੀ, ਉਦੋਂ ਇਸ ਤਰੀਕੇ ਦੇ ਪਾਣੀ ਨੂੰ ਵਰਤ ਲੈਂਦੇ ਆ। ਰਾਜਸਥਾਨ ਸਰਕਾਰ ਜਿਹੜੀ ਉਹ ਵੀ ਕਾਫੀ ਜ਼ਿਆਦਾ ਸਪੋਰਟ ਕਰਦੀ ਹੈ ਰਾਜਸਥਾਨ ਦੇ ਕਿਸਾਨਾਂ ਦਾ। ਅੱਜ ਡੱਗੀ ਬਣਾਉਣ ਵਾਸਤੇ ਸਬਸਿਡੀ ਵਗੈਰਾ ਦੀ ਸਹੂਲਤਾਂ ਵੀ ਹੈਗੀ ਹੈ। ਆਪਣੀ ਵੀਡੀਓ ਕਿਵੇਂ ਲੱਗੀ? ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਅਤੇ ਜਿਹੜਾ ਰਾਜਸਥਾਨ ਦੇ ਕਿਸਾਨਾਂ ਦਾ ਇਸ ਤਰੀਕੇ ਪਾਣੀ ਨੂੰ ਸਟੋਰੇਜ ਕਰਕੇ ਰੱਖਣ ਦਾ ਤਰੀਕਾ ਕਿਵੇਂ ਲੱਗਿਆ? ਹੁਣ ਆਪਾਂ ਪੰਜਾਬ ਵਿੱਚ ਦੇਖ ਸਕਦੇ ਹਾਂ, ਜ਼ਿਆਦਾਤਰ ਜਿਹੜੇ ਕਿਸਾਨ ਆ ਨਾ, ਉਹ ਪਾਣੀ ਨੂੰ ਬਰਬਾਦ ਬਹੁਤ ਜ਼ਿਆਦਾ ਕਰਦੇ ਆ। ਜ਼ਿਆਦਾਤਰ ਜਿਹੜਾ ਨਹਿਰੀ ਪਾਣੀ ਉਹਨੂੰ ਖੁੱਲ੍ਹਾ ਛੱਡ ਦਿੰਦੇ ਆ ਤੇ ਮੋਟਰਾਂ ਦਾ ਵੀ ਖੁੱਲ੍ਹਾ ਛੱਡ ਦਿੰਦੇ ਹੈਗੇ। ਉਸ ਤਰੀਕੇ ਦੇ ਪਾਣੀ ਦੀ ਵਿਅਰਥ ਬਹੁਤ ਜ਼ਿਆਦਾ ਹੁੰਦੀ ਹੈ। ਇੱਥੋਂ ਸਿੱਖਿਆ ਲੈਣੀ ਚਾਹੀਦੀ ਹੈ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਵੀ, ਵੀ ਪਾਣੀ ਕਿੰਨੀ ਅਣਮੁੱਲੀ ਚੀਜ਼ ਹੈ। ਉਹ ਦੇਖੋ ਬਾਈ ਸੁਖਵੀਰ ਲੱਗ ਗਿਆ ਸਾਹਮਣੇ ਨੱਕੇ ਮੋੜਨ, ਪਾਣੀ ਹੋ ਗਿਆ ਚਾਲੂ। ਅੱਜ ਦੀ ਆਪਣੀ ਵੀਡੀਓ ਕਿਵੇਂ ਲੱਗੀ? ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।
ਭਰ ਲੈਣ ਦੇ ਸਾਨੂੰ, ਫੇਰ ਵੀ ਨਹੀਂ ਬਾਈ।
ਚਾਚਾ, ਇਹ ਭਰ ਲੈਂਦੇ ਫਿਰ ਵੀ।
ਪੱਖੇ 'ਚ ਗਿਆ ਸੀ ਬਾਬਾ, ਪੈਪ 'ਚ ਪਾਣੀ ਗਿਆ ਨਹੀਂ।
ਬਸ ਰੋਕ ਦੇ।
ਰੋਕ ਦੇ, ਰੋਕ ਦੇ, ਬੰਦ ਨਾ ਕਰੀ ਇੱਕ ਮਿੰਟ। ਲਿਫਟ ਤਾਂ ਜਾ ਕੇ ਦੀ ਅੜਦਾ ਤਾਂ ਨਹੀਂ ਗਿਆ? ਸ਼ਾਫਟ ਦੇਖ ਲਈ। ਚੱਕ ਦੇ, ਚੱਕ ਦੇ, ਚੱਕ ਦੇ।
ਪਾਣੀ ਪਾਈ ਹੈਗਾ ਜਾਂ?
ਹਾਂ, ਲਿਫਟ ਹੋਰ ਚੱਕ ਦੇ, ਹੋਰ ਚੱਕ ਦੇ ਲਿਫਟ, ਬਸ।
ਪਾਣੀ ਪਾਈ ਹੁਣ।
ਹਾਂ, ਇਹ ਪਤਾ ਕੀ ਡਿਆ, ਪਾਈਪ ਨਹੀਂ ਉੱਚੀ ਹੋ ਗਈ, ਪਿੱਛੇ ਪਾਣੀ ਨਹੀਂ ਜਾਂਦਾ ਇਹਦੇ ਵਿੱਚ। ਤੇ ਹੁਣ ਉੱਚੀ ਚੱਕਤੀ, ਹੁਣ ਪਾਣੀ ਜਾਊਗਾ ਪਿੱਛੇ, ਵਿੱਚ ਭਰ ਜੂਗੀ ਪਾਈਪ ਸਾਰੀ। ਇੱਥੇ ਹਵਾ ਰਹਿ ਜਾਂਦੀ ਪਾਈਪ ਦੇ ਵਿੱਚ। ਲਓ ਵੀ ਮਿੱਤਰੋ, ਆਪਾਂ ਦਿਖਾਉਂਦੇ ਆ ਕਿਵੇਂ ਪੱਖਾ ਚੱਲਦਾ। ਇੱਧਰ ਜਿਹੜੀ ਪਾਈਪ ਹੈ ਨਾ, ਪਾਈਪ ਦੇ ਵਿੱਚ ਹਵਾ ਰਹਿ ਜਾਂਦੀ, ਉਹ ਸਪੇਸ ਹੀ ਤੋਂ ਬਣ ਜਾਂਦਾ ਹਵਾ ਦਾ ਵਿੱਚ। ਉਹਦਾ ਕਰਕੇ ਸੂਟਾ ਇਹਦਾ ਚੰਗੀ ਤਰ੍ਹਾਂ ਵੱਜਦਾ ਨਹੀਂਗਾ ਤੇ ਪਾਣੀ ਡੈਮ ਦੇ ਵਿੱਚ ਸਿੱਧਾ ਖਿੱਚਿਆ ਨਹੀਂ ਜਾਂਦਾ ਗਾ।
15 ਬਾਲਟੀ ਪਾਈ ਹੋਈ ਹੈ।
ਬਾਹਲੀਆਂ ਪੈਣਗੀਆਂ।